ਇੱਕ ਤਾਂ ਬੱਲਬ ਇਹੋ ਜਿਹੇ ਦੇਵਾਂਗੇ, ਲਾਈਟ ਵਗ ਜੂਗੀ, ਜਿੰਨਾ ਚਿਰ ਤੁਸੀਂ ਸੁੱਚ ਨਹੀਂ ਬੰਦ ਕਰਦੇ ਨਾ, ਬੰਦ ਨਹੀਂ ਹੋਣੇ। ਇੱਕ ਆ ਮਿਕਸੀ ਦੇਵਾਂਗੇ ਸਿਰਫ ਤੇ ਸਿਰਫ, ਹੈਰਾਨ ਹੋਈ ਚਲੋ, ਬਾਅਦ ਚ ਦੱਸਾਂਗੇ ਰੇਟ ਪੂਰੇ ਇੰਡੀਆ 'ਚ ਨਹੀਂ ਮਿਲਣਾ, ਇਹ ਦੱਸਤਾ। ਬੱਲਬ ਇੱਕ ਆਹ ਚੀਜ਼ ਹੈ ਜੀ, ਇਹਨੂੰ ਖੇਤ ਲਈ ਫਿਰੀ ਤੁਰੀ ਜਾਓ, ਇਹ ਐਂ ਲਾ ਲਓ ਵੀ ਬਿਜਲੀ ਦਾ ਖਰਚਾ ਵੀ ਇਹਦਾ ਕੋਈ ਨਹੀਂ, ਟੁੱਟਦਾ ਨਹੀਂ, ਜਿਵੇਂ ਮਰਜ਼ੀ ਡਿੱਗੀ ਡੁੱਗੀ ਜਾਵੇ। ਇਹ ਮੋਬਾਈਲ ਦੇ ਚਾਰਜਰ ਨਾਲ ਹੁੰਦਾ ਚਾਰਜ, 3 ਘੰਟੇ ਜਾਂ 4 ਘੰਟੇ ਇਹਦੀ ਚੱਲੂ ਬੈਟਰੀ, ਹੈ ਨਾ ਜੀ?
ਹਾਂਜੀ ਹਾਂ।
ਤੇ ਆਹ ਲਾਈਟ ਗਈ ਤੋਂ ਵੀ ਨਹੀਂ ਬੰਦ ਹੁੰਦਾ, ਹਨਾ ਜੀ?
ਇਹ ਲਾਈਟ ਗਈ ਤੇ ਇਹ ਚਾਰਜਿੰਗ ਵਾਲਾ ਬੱਲਬ ਹੈ ਜੀ, 9 ਵਾਟ ਦੀ LED bulb ਹੈ।
ਇਹ ਕੀ ਚੀਜ਼ ਹੈ ਜੀ? ਅੱਛਾ ਜੀ, ਠੀਕ ਹੈ ਜੀ।
ਹਾਂਜੀ ਹਾਂ।
ਇਹਨਾਂ ਦੀ ਗਾਰੰਟੀ ਗਰੰਟੀ ਜੀ?
ਇਹਦੀ ਹੈਗੀ 6 ਮਹੀਨੇ ਦੀ ਗਾਰੰਟੀ ਜੀ, 200 ਰੁਪਏ ਦਾ ਬੱਲਬ ਹੈ, 6 ਮਹੀਨੇ ਦੀ ਗਾਰੰਟੀ ਹੈ।
ਇਹਦੀ ਜੀ?
ਇਹਦੀ ਟੈਸਟਿੰਗ ਵਾਰੰਟੀ ਆਉਂਦੀ ਹੈ ਜੀ, ਪਰ ਇਹ ਖਰਾਬ ਹੋਣ ਵਾਲੀ ਆਈਟਮ ਹੀ ਨਹੀਂ ਆਲੋ।
ਓਕੇ ਜੀ, ਤੇ ਬਿਲਕੁਲ ਜੀ। ਰੇਟ ਇਹਦਾ ਜੀ?
200 ਰੁਪਏ, ਸਿਰਫ 200 ਰੁਪਏ।
200 ਰੁਪਏ। ਤੇ ਇਹ ਮਿਕਸੀ ਦਾ ਵੀ ਦੱਸ ਦਿਓ ਜੀ ਰੇਟ।
ਇਹ ਸਿਰਫ 500 ਰੁਪਏ ਦੇ ਵਿੱਚ ਜੀ।
ਸਿਰਫ 500 ਦੇ ਵਿੱਚ ਪੂਰੇ ਇੰਡੀਆ 'ਚੋਂ ਚੈਲੰਜ ਆ ਵੀ ਕੋਈ ਨਹੀਂ ਦੇ ਸਕਦਾ, ਸਾਡਾ ਚੈਲੰਜ ਆ ਇਹ। 500 ਦੀ ਆ ਮਿਕਸੀ ਕਿਤੋਂ ਨਹੀਂ ਮਿਲਣੀ। ਵੀਡੀਓ ਸ਼ੇਅਰ ਜ਼ਰੂਰ ਕਰ ਦਿਓ ਜੀ। ਲੈਣੀ ਆ ਬੈਸਟ ਬਾਏ ਪਟਿਆਲਾ ਵਾਲਿਆਂ ਤੋਂ, ਸਕਰੀਨ ਤੇ ਨੰਬਰ ਦਿੱਤਾ ਹੋਇਆ, ਹੋਮ ਡਿਲੀਵਰੀ ਵੀ ਅਵੇਲੇਬਲ ਆ। ਧੰਨਵਾਦ ਜੀ, ਸਤਿ ਸ਼੍ਰੀ ਅਕਾਲ ਜੀ।